ਗਿਆਰਾਂ ਸੌ ਤੀਹ ਪਾਥੀਆਂ ਨੂੰ ਅੱਗ ਲਾ ਕੇ baba ਤਪਦੀ ਗਰਮੀ ਦੇ ਵਿੱਚ ਜਿਹੜਾ ਵਿਚਾਲੇ ਬੈਠੂਗਾ। ਆ ਜਿਹੜੀਆਂ ਤੁਸੀਂ ਸਾਹਮਣੇ ਪਾਥੀਆਂ ਵੇਖ ਰਹੇ ਹੋ, ਤਕਰੀਬਨ ਪੰਜ ਢੇਰੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਨੇ ਤੇ ਇੱਕ ਢੇਰੀ ਵਿੱਚ ਜਿਹੜੀਆਂ ਪਾਥੀਆਂ ਨੇ ਉਹਨੇ ਦੋ ਸੌ ਛੱਬੀ, ਦੋ ਸੌ ਛੱਬੀ ਨੂੰ ਪੰਜ ਨਾਲ ਗੁਣਾ ਕਰੀਏ ਤਾਂ ਗਿਆਰਾਂ ਸੌ ਤੀਹ ਪਾਥੀਆਂ ਜਿਹੜੀਆਂ ਅੱਜ ਦੀਆਂ ਲੱਗੀਆਂ ਹੋਈਆਂ ਨੇ ਤੇ baba ਜਿਹੜਾ ਵਿਚਾਲੇ ਬੈਠੂਗਾ ਸੇਕ ਦੇ ਵਿੱਚ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪੁਰਾਣੇ ਜ਼ਮਾਨੇ ਵਿੱਚ ਸਾਧੂਆਂ ਵੱਲੋਂ ਅਜਿਹੀ ਤਪੱਸਿਆ ਕੀਤੀ ਜਾਂਦੀ ਸੀ ਪਿੰਡਾਂ ਦੇ ਭਲੇ ਲਈ। ਤਾਂ ਇਸ ਤਰੀਕੇ ਨਾਲ ਬਾਬੇ ਨੇ ਸਾਰੀਆਂ ਧੂਣੀਆਂ ਨੂੰ ਅੱਗ ਲਾਤੀ ਤੇ ਵਿਚਾਲੇ baba ਬੈਠ ਗਿਆ। ਇਦੋਂ ਬਾਅਦ ਬਾਬੇ ਦੇ ਸਾਰੇ ਸਰੀਰ ਤੇ ਜਿਹੜੀ ਰਾਖ ਮਲੀ ਜਾਂਦੀ ਹੈਗੀ, ਕਿਉਂਕਿ ਸਾਧੂ ਸੰਤਾਂ ਨੂੰ ਤੁਸੀਂ ਵੇਖ ਲਿਓ ਜਟਾਂ ਦੇ ਵਿੱਚ ਵੀ ਜਿਹੜੀ ਰਾਖ ਹੁੰਦੀ ਆ ਤੇ ਸਾਰੇ ਸਰੀਰ ਤੇ ਵੀ ਇਹਨਾਂ ਦੇ ਜਿਹੜੀ ਰਾਖ ਲਗਾਈ ਜਾਂਦੀ ਆ। ਤਾਂ ਦੋਸਤੋ, ਇਸ ਤਰੀਕੇ ਨਾਲ ਜਦੋਂ ਰਾਖ ਲਗਾਤੀ ਸਾਰੇ ਪਾਸੇ ਤਾਂ ਉਦੋਂ ਬਾਅਦ baba ਜੀ ਇਹਦੇ ਵਿੱਚ ਜਿਹੜਾ ਸਵਾ ਘੰਟੇ ਲਈ ਬੈਠਣਗੇ। ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਹੈ ਗਿਆਨਾ, ਜਿੱਥੇ ਬਾਬੇ ਗੋਬਿੰਦ ਦਾਸ ਦਾ ਡੇਰਾ ਤੇ ਉੱਥੇ ਇਸ ਬਾਬੇ ਵੱਲੋਂ ਜਿਹੜੀ ਤਪੱਸਿਆ ਕੀਤੀ ਜਾ ਰਹੀ ਹੈ ਇਕਤਾਲੀ ਦਿਨਾਂ ਵਾਸਤੇ ਲੋਕਾਂ ਦੇ ਭਲੇ ਲਈ। ਤਾਂ ਦੋਸਤੋ, ਬਹੁਤ ਸਾਰੇ ਲੋਕ ਇਸ ਨੂੰ ਪਖੰਡ ਦੱਸਦੇ ਆ, ਪਰ ਇੰਨੀ ਗਰਮੀ ਦੇ ਵਿੱਚ ਬੈਠਣਾ ਵੀ ਜਿਹੜਾ ਸੌਖਾ ਨਹੀਂ ਹੁੰਦਾ। ਹਰੇਕ ਬੰਦੇ ਲਈ ਆਪਣੀ ਸ਼ਰਧਾ ਦੀ ਗੱਲ ਹੁੰਦੀ ਹੈ ਨਾ, ਤੇ ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਕਿਸ ਨੂੰ ਮੰਨਦਾ ਤੇ ਕੋਈ ਕਿਸ ਨੂੰ ਮੰਨਦਾ। ਗੱਲ ਵਿਸ਼ਵਾਸ ਦੀ ਕਰੀਏ ਤਾਂ ਕਹਿੰਦੇ ਵਿਸ਼ਵਾਸ ਨਾਲ ਹੀ ਸਾਰਾ ਕੁਝ ਹੁੰਦਾ। ਤੇ ਇਸ ਤਰੀਕੇ ਨਾਲ baba ਵੀ ਜਿਹੜਾ ਵਿਸ਼ਵਾਸ ਦੇ ਆਸਰੇ ਬੈਠਿਆ, ਆਪਾਂ ਕਹਿ ਦਈਏ ਸਾਧੂ ਸੰਤ ਪੁਰਾਣੇ ਜ਼ਮਾਨੇ ਵਿੱਚ ਬਹੁਤ ਸਾਰੇ ਜਿਹੜੀਆਂ ਇਸ ਤਰ੍ਹਾਂ ਦੀਆਂ ਤਪੱਸਿਆਵਾਂ ਕਰਦੇ ਹੁੰਦੇ ਸੀਗੇ। ਤੇ ਬਾਬੇ ਵੱਲੋਂ ਦਵਾਈ ਵੀ ਜਿਹੜੀ ਤਿਆਰ ਕੀਤੀ ਜਾਂਦੀ ਹੈ, ਜਿਹੜੀ ਸ਼ੂਗਰ, ਗਠੀਆ, ਕੈਂਸਰ ਤੇ ਹੋਰ ਜਿੰਨੀਆਂ ਵੀ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਨੇ, ਸਾਰੀਆਂ ਬਿਮਾਰੀਆਂ ਦਾ ਜਿਹੜਾ ਇਹ ਦਵਾਈ ਹੱਲ ਕਰਦੇ ਆ। ਤਾਂ ਦੋਸਤੋ, ਗਰੀਬ ਬੰਦੇ ਲਈ ਜਿਹੜੀ ਇਹ ਦਵਾਈ ਬਿਲਕੁਲ ਮੁਫਤ ਹੈ। ਬਹੁਤ ਸਾਰੇ ਕਹਿੰਦੇ ਮਰੀਜ਼ ਇੱਥੋਂ ਦਵਾਈ ਲੈ ਕੇ ਬਾਬੇ ਤੋਂ ਜਿਹੜੇ ਠੀਕ ਵੀ ਹੋ ਗਏ। ਹੁਣ ਗੱਲ ਕਰਦੇ ਹਾਂ ਡੇਰੇ ਦੀ ਵੀ ਡੇਰੇ ਦਾ ਇਤਿਹਾਸ ਕੀ ਆ। ਤਾਂ ਦੋਸਤੋ, ਬਠਿੰਡੇ ਜ਼ਿਲ੍ਹੇ ਦੇ ਪਿੰਡ ਗਿਆਨਾ ਪਿੰਡ ਹੈ ਜਿੱਥੇ ਬਾਬੇ ਗੋਬਿੰਦ ਦਾਸ ਦਾ ਡੇਰਾ, ਜਿਹੜਾ ਤੁਸੀਂ ਸਾਹਮਣੇ ਡੇਰਾ ਵੇਖ ਰਹੇ ਹੋ, ਇਹ ਬਾਬੇ ਗੋਬਿੰਦ ਦਾਸ ਦਾ। ਕਹਿੰਦੇ ਇੱਕ ਇੱਥੇ ਅਜਿਹੀ ਟਾਹਲੀ ਆ ਵੀ ਜੇ ਉਹ ਟਾਹਲੀ ਦਾ ਪੱਤਾ ਟੁੱਟਿਆ ਹੋਇਆ ਵੀ ਖਾ ਲਿਆ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਬੰਦੇ ਦੇ। ਤੇ ਆਹ ਜਿਹੜਾ ਤੁਸੀਂ ਬਾਬੇ ਦਾ ਇੱਥੇ ਜਗ੍ਹਾ ਬਣੀ ਦੇਖ ਸਕਦੇ ਹੋ, ਤੇ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਦਾ ਕਹਿੰਦਾ ਇੱਥੇ ਹੱਲ ਹੁੰਦਾ। ਤੇ ਇੱਕ ਨਲਕਾ ਜਿਹਦਾ ਪਾਣੀ ਪੀਣ ਨਾਲ ਇੱਕ ਬੰਦੇ ਦੀ ਜਿਹੜੀ ਅੱਖਾਂ ਦੀ ਰੋਸ਼ਨੀ ਵੀ ਆ ਗਈ ਸੀ। ਤਾਂ ਇਹ ਬਾਬੇ ਜੀ ਦਾ ਆਸਣ ਹੈ ਜਿਹੜਾ ਪੁਰਾਣਾ ਇੱਥੇ baba ਹੁੰਦਾ ਸੀ, baba ਗੋਬਿੰਦ ਦਾਸ ਜੀ, ਜਿਨ੍ਹਾਂ ਦਾ ਮਤਲਬ ਮੇਨ ਡੇਰਾ ਇਹ। ਤਾਂ ਆਹ ਤੁਸੀਂ ਤਸਵੀਰ ਉਹਨਾਂ ਦੀ ਲੱਗੀ ਇੱਥੇ ਵੇਖ ਸਕਦੇ ਹੋ। ਤੇ ਹੁਣ ਜਿਹੜੇ baba ਜੀ ਇੱਥੇ ਰਹਿੰਦੇ ਨੇ ਉਹ ਮਹੰਤ ਭੋਲਾ ਦਾਸ ਜੀ ਨੇ ਤੇ ਸੁਰੱਖਿਆ ਮੰਤਰੀ ਵੀ ਨੇ ਨਾ ਸਾਰੇ ਭਾਰਤ ਦੇ। ਤਾਂ ਦੋਸਤੋ, ਕੋਈ ਆਮ ਬੰਦਾ ਨਹੀਂ ਹੈਗਾ। ਆਪਾਂ ਗੱਲ ਕਰੀਏ ਵੀ ਜਿਹੜੇ ਧੂਣੀਆਂ ਤੇ ਬੈਠਦੇ ਨੇਗੇ ਤਾਂ ਉਹ ਇੱਕ ਬਹੁਤ ਪਹੁੰਚੇ ਹੋਈ ਹਸਤੀ ਆ। ਤਾਂ ਦੋਸਤੋ, ਧੂਣਾ ਸਾਹਿਬ ਦੇ ਦਰਸ਼ਨ ਕਰੋ ਇੱਧਰ। ਨਾਲ ਦੀ ਨਾਲ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰੇ ਚੱਲਿਓ। ਕਿਸੇ ਨੂੰ ਵੀ ਜੇ ਦਵਾਈ ਦੀ ਲੋੜ ਹੈ ਤਾਂ ਇੱਥੋਂ ਆ ਕੇ ਲੈ ਸਕਦਾ। ਇੱਕ ਵਾਰ ਫੇਰ ਦੱਸਦਾ ਵੀ ਗਠੀਆ, ਸ਼ੂਗਰ ਹੈ ਨਾ, ਸਰੀਰ ਨੂੰ ਹੋਰ ਜਿੰਨੀਆਂ ਬਿਮਾਰੀਆਂ ਹੁੰਦੀਆਂ ਨੇ, ਕੈਂਸਰ ਤੱਕ ਦੀਆਂ ਜਾਂ ਪੇਟ ਦੀਆਂ ਜਿੰਨੀਆਂ ਵੀ ਬਿਮਾਰੀਆਂ ਨੇ, ਉਹ ਸਾਰੀਆਂ ਬਿਮਾਰੀਆਂ ਦਾ baba ਜਿਹੜਾ ਹੱਲ ਕਰਦਾ ਹੈਗਾ। ਤੇ ਇਸ ਤਰੀਕੇ ਨਾਲ ਜਿਹੜੀ ਦਵਾਈ ਬਣਾਈ ਜਾਂਦੀ ਹੈ ਬਾਬੇ ਵੱਲੋਂ, ਇਹ ਕਾੜਾ ਜਿਹੜਾ ਤਿਆਰ ਕੀਤਾ ਇਹ ਬਿਲਕੁਲ ਫਰੀ ਆ, ਕੋਈ ਵੀ ਆ ਕੇ ਪੀ ਸਕਦਾ। ਬਹੁਤ ਸਾਰੀਆਂ ਜੜੀਆਂ ਬੂਟੀਆਂ ਬਾਬੇ ਵੱਲੋਂ ਇਸ ਦਵਾਈ ਵਿੱਚ, ਇਸ ਦੇਗੇ ਵਿੱਚ ਰਲਾਈਆਂ ਜਾਂਦੀਆਂ ਨੇ। ਇੱਕੀ ਜੂਨ ਨੂੰ ਜਿਹੜਾ ਇੱਥੇ ਭੰਡਾਰਾ ਵੀ ਬਾਬੇ ਵੱਲੋਂ ਕਰਵਾਇਆ ਜਾ ਰਿਹਾ ਹੈਗਾ ਇਸ ਪਿੰਡ ਦੇ ਵਿੱਚ, ਗਿਆਨੇ ਪਿੰਡ ਦੇ ਵਿੱਚ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।